ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਐਂਡ ਤੱਕ ਪੂਰੀ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ ਵੀਰੋ, ਕੋਈ ਸਾਧਨ ਖੇਤੀਬਾੜੀ ਵੇਚਣ ਵਾਸਤੇ, ਕੋਈ ਪਸ਼ੂ ਪਲਾਂਟ, ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ। ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਅੱਜ ਆਪਾਂ ਗੱਲ ਕਰੀਏ, ਪਹਿਲਾਂ ਟਰੈਕਟਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ HMT 911 ਜੀ, ਦੇਖ ਸਕਦੇ ਹੋ। ਆਲ ਓਰੀਜਨਲ ਟਰੈਕਟਰ ਆ, ਕਿਸੇ ਪਾਸੋਂ ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਘਰੇਲੂ ਟਰੈਕਟਰ ਆ, ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ। ਬਾਡੀ ਤੇ ਚਾਸੀ ਤੇ ਰੰਗ ਤੁਸੀਂ ਦੇਖ ਸਕਦੇ ਹੋ, ਨਾਲ ਦਾ ਰੰਗ ਪੇਂਟ ਆ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1995 ਮਾਡਲ ਟਰੈਕਟਰ ਆ ਵੀਰੋ ਇਹ। ਇੰਜਨ ਗੇਅਰ ਦਾ ਬਿਲਕੁਲ ਨਵਿਆਂ ਵਰਗਾ। ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਨੂੰ ਫਿਰ ਖਰੀਦ ਸਕਦੇ ਹੋ। ਜੇ ਆਪਾਂ ਇਹਦੇ ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਦਾ ਵੀਰੋ ਇਹ ਟਰੈਕਟਰ ਆ। HMT 911 95 model ਆ ਵੀਰੋ ਇਹ। ਤੁਸੀਂ ਟਰੈਕਟਰ ਕੋਲ ਜਾ ਕੇ ਤਸੱਲੀ ਕਰਕੇ ਟਰੈਕਟਰ ਦੀ ਵਾਹ ਚਲਾ ਕੇ ਫਿਰ ਖਰੀਦ ਸਕਦੇ ਹੋ। ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 97794 73600 ਤੇ ਵੀਰ ਨੂੰ ਤੁਸੀਂ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਕਾਲ ਕਰਕੇ। ਜੋ ਜਾਣਕਾਰੀ ਵੀਰੋ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਇੱਕ ਵਾਰ ਵੀਰ ਨੂੰ ਤੁਸੀਂ ਜ਼ਰੂਰ ਕਾਲ ਕਰਿਓ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਵੀਰ ਤੋਂ ਕਾਲ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦਾ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,90,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ ਵੀਰੋ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਬਾਕੀ ਤੁਸੀਂ ਟਰੈਕਟਰ ਦੀ ਵਾਹ ਚਲਾ ਕੇ ਤਸੱਲੀ ਕਰਕੇ ਦੇਖ ਪਰਖ ਕੇ ਵੀਰੋ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਮਰਗਿਆਟਾਂ ਦਾ, ਰਿਮਾਂ ਦਾ ਬਿਲਕੁਲ ਸਾਫ਼ ਟਰੈਕਟਰ ਆ ਵੀਰੋ। ਅੱਗੇ ਗੱਲ ਕਰੀਏ Ford 3600 ਨਿਊ ਹਾਲੈਂਡ, ਦੇਖ ਸਕਦੇ ਹੋ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਵੀਰੋ। ਹਾਲਤ ਬਹੁਤ ਚੰਗੀ ਆ ਟਰੈਕਟਰ ਦੀ। ਪਾਵਰ ਸਟੀਅਰਿੰਗ ਦੇ ਵਿੱਚ ਵੀਰੋ ਇਹ ਟਰੈਕਟਰ ਆ, ਚੰਗਾ ਬੰਪਰ ਲੱਗਿਆ ਹੋਇਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਓਰੀਜਨਲ ਰੰਗ ਪੇਂਟ ਦੇ ਵਿੱਚ ਵੀਰੋ ਇਹ ਟਰੈਕਟਰ ਆ। ਪੰਜਾਬ ਨੰਬਰ ਦਾ ਟਰੈਕਟਰ ਆ ਵੀਰੋ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2002 ਮਾਡਲ ਟਰੈਕਟਰ ਆ। ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਰਿਮਾਂ ਦਾ, ਬਾਡੀ ਲਾਈਨ ਦਾ ਬਿਲਕੁਲ ਓਰੀਜਨਲ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਵਾਹ ਚਲਾ ਕੇ ਤਸੱਲੀ ਕਰਕੇ ਵੀਰੋ ਤੁਸੀਂ ਟਰੈਕਟਰ ਦੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ ਤੁਸੀਂ।
ਨਵੇਂ ਟਾਇਰ ਆ ਬਿਲਕੁਲ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9416619364 ਤੇ ਵੀਰ ਨੂੰ ਤੁਸੀਂ ਕਾਲ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਵੀਰੋ ਦੱਸਣ ਕੰਨੀਓ ਰਹਿ ਗਈ ਹੋਵੇ ਵੀਡੀਓ ਦੇ ਵਿੱਚ, ਵੀਰ ਨੂੰ ਤੁਸੀਂ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓ 2,52,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਮਗਰਲੇ ਪਾਸੋਂ ਟਰੈਕਟਰ ਨੂੰ ਤੁਸੀਂ ਦੇਖ ਸਕਦੇ ਹੋ, ਚੰਗੇ ਮਰਗਿਆਟ ਨੇ, ਹੈਵੀ ਹੁੱਕ ਲੱਗੀ ਹੋਈ ਆ, ਲੈਂਕਾਂ ਬਾਡੀ ਦਾ ਪੂਰਾ ਸਾਫ਼ ਟਰੈਕਟਰ ਆ ਵੀਰੋ, ਕੋਈ ਤੋੜ ਭੰਨ ਨਹੀਂ ਟਰੈਕਟਰ ਦੀ, ਪੂਰਾ ਚੰਗਾ ਟਰੈਕਟਰ ਆ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਵੀਰ ਕਰ ਦੇਣਗੇ। ਅੱਗੇ ਗੱਲ ਕਰੀਏ, 11 ਫੁੱਟ ਲੰਬਾਈ ਵਾਲਾ ਟਰਾਲਾ, 6.5 ਫੁੱਟ ਚੌੜਾਈ ਆ ਵੀਰੋ ਇਸ ਦੀ। ਪੂਰਾ ਹੈਵੀ ਲੋਹੇ ਦਾ ਬਣਿਆ ਹੋਇਆ ਟਰਾਲਾ, ਨਾਲ ਮਿੱਟੀ ਵਾਲੇ ਫੱਟੇ ਲੱਗੇ ਹੋਏ ਨੇ ਲੋਹੇ ਦੇ ਵੀਰੋ, ਦੇਖ ਸਕਦੇ ਹੋ। ਜੈਕ ਵਾਲਾ ਟਰਾਲਾ ਵੀਰੋ ਇਹ। ਤਿੰਨ ਟਾਇਰ ਵੀਰੋ ਟਰਾਲੇ ਦੇ ਬਿਲਕੁਲ ਚੰਗੀ ਹਾਲਤ ਦੇ ਨੇ, ਇੱਕ ਟਾਇਰ ਕੰਡਮ ਆ, ਵੀਰ ਕੰਨੀਓ ਪਹਿਲਾਂ ਹੀ ਦੱਸਿਆ ਗਿਆ। ਏਰੀਆ ਮੁਕਤਸਰ ਸਾਹਿਬ ਦੇ ਵਿੱਚ ਵੀਰੋ ਇਹ ਟਰਾਲਾ ਖੜਾ, ਬੇਦਾਗ ਫਰਸ਼ ਆ, ਦੇਖ ਸਕਦੇ ਹੋ, ਕੋਈ ਜਗਾਲ ਦੀ ਮੋਰੀ ਨਹੀਂ ਫਰਸ਼ ਦੇ ਵਿੱਚ, ਪੂਰੀ ਸਾਫ਼ ਫਰਸ਼ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 62856377, 62856377 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਪੂਰਾ ਹੈਵੀ ਹਿੱਸਾ ਲੱਗਿਆ ਹੋਇਆ, ਚੰਗੇ ਗਾਡਰਾਂ ਤੇ ਚੰਗੇ ਚੈਨਰਾਂ ਤੇ ਬਣਿਆ ਹੋਇਆ ਟਰਾਲਾ ਵੀਰੋ, ਦੇਖ ਸਕਦੇ ਹੋ। ਕੜੇ ਵਾਲੇ ਰਿਮ ਨੇ, ਪੂਰੇ ਹੈਵੀ ਰਿਮ ਨੇ ਬਾਹਰਲੇ ਵੀਰੋ, ਦੇਖ ਸਕਦੇ ਹੋ। ਹਾਲਤ ਟਰਾਲੇ ਦੀ ਤੁਹਾਡੇ ਸਾਹਮਣੇ ਆ ਵੀਰੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,22,000 ਰੁਪਏ ਦੇ ਵਿੱਚ ਯੈਸ ਨੋ ਦੱਸੀ ਗਈ ਆ। ਬਾਕੀ ਤੁਸੀਂ ਬਣਦੀ ਜਾਣਕਾਰੀ ਰੇਟ ਬਾਰੇ ਵੀਰ ਤੋਂ ਪ੍ਰਾਪਤ ਕਰ ਸਕਦੇ ਹੋ। ਆਪਣੇ ਚੈਨਲ ਤੇ ਵੀਰੋ ਕਿਸੇ ਪ੍ਰਕਾਰ ਦੀ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰੋ, ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।